ਪੱਧਰੇ ਸੜਕ ਤੇ ਇਹ ਨਸ਼ਾ ਕਰ ਰਹੇ ਸੀ। ਨਸ਼ਾ ਕਰਨਾ ਜਿਹਨੇ ਪੱਧਰੇ ਸੜਕ ਤੇ ਥੋੜੀ ਕਰੂਗਾ, ਇੱਕ ਸਮਝਣ ਵਾਲੀ ਗੱਲ ਆ।
ਅੱਛਾ, ਇੱਕ ਰਿਪੋਰਟ ਜਿਹੜੀ ਪੋਜ਼ਿਟਿਵ ਜਿਹੜੀ ਆਈ
ਐਜ਼ ਪਰ
ਸਰ, ਇਹ ਵੀ
ਦੇਖੋ, ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ harpreet singh ਆ, ਇਹ ਜਿਮ ਦਾ ਐਡਿਕਟ ਆ, ਜਿਮ ਜਾਂਦਾ, ਉਹਦੇ 'ਚ ਥੋੜੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ, ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਲਵ ਅਹ ਕੀ ਨਾਮ, ਲਵਪ੍ਰੀਤ ਸਿੰਘ ਆ, ਲਵਪ੍ਰੀਤ ਸਿੰਘ ਦਾ ਵੀ ਇਹੀ ਹੈ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ।
ਜੀ, ਕੀ ਕਿਹੜੇ ਮੌਕੇ
ਅੱਛਾ,
ਕਾਫੀ ਲੰਬਾ ਸਮਾਂ ਬਹਿਸ ਕੀਤੀ ਗਈ ਹੈ।
ਤੇ ਪੁਲਿਸ ਕਹਿ ਰਹੀ ਹੈ ਬਰਾਮਦੀ ਹੋਈ ਹੈ ਜੋ ਨਸ਼ੇ ਦੇ ਪੀਂਦੇ ਦੇ ਵਿੱਚ, ਉਹਦੇ
ਜੀ।
ਚਾਰ ਗ੍ਰਾਮ ਆਈਸ ਜੋ ਫੜਿਆ ਗਿਆ ਉਸ।
ਵਿੱਚ ਜੋ ਸਾਰਾ ਕੁਝ ਪੁਲਿਸ ਦਾ।
ਦੇਖੋ, ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ jalandhar police ਵੱਲੋਂ ਨਸ਼ੇ ਸਮੇਤ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ ਨੂੰ ਲੈ ਕੇ ਦੋਸਤੋ, ਹੁਣ ਹਰਪ੍ਰੀਤ ਸਿੰਘ ਅਤੇ ਲਵਪ੍ਰੀਤ ਸਿੰਘ ਨੂੰ ਪੁਲਿਸ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਅਤੇ ਦਸ ਦਿਨਾਂ ਦਾ ਰਿਮਾਂਡ ਵੀ ਮੰਗਿਆ ਗਿਆ ਸੀ, ਜਿਸ ਬਾਰੇ ਦੋਸਤੋ ਅਦਾਲਤ ਨੇ ਪੁਲਿਸ ਨੂੰ ਦੋ ਦਿਨਾਂ ਦਾ ਰਿਮਾਂਡ ਦਿੱਤਾ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਹਰਪ੍ਰੀਤ ਸਿੰਘ ਦੇ ਵਕੀਲ ਨੇ ਵੀ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਜੀ, ਪਹਿਲੇ ਦਿਨ ਤੋਂ ਅਸੀਂ ਫੋਲੋ ਕਰ ਰਹੇ ਹਾਂ ਇਸ ਕੇਸ ਨੂੰ, ਠੀਕ ਹੈ ਜੀ। ਫਿਲੌਰ ਜਿਹੜਾ ਜੁਡੀਸ਼ੀਅਲ ਮੈਜਿਸਟਰੇਟ ਸਾਹਿਬ ਦੇ ਰਿਮਾਂਡ ਨਹੀਂ ਸੀ ਮਿਲਿਆ ਇਹਨਾਂ ਨੂੰ, ਇਹਨਾਂ ਨੇ ਫਿਰ ਬਾਅਦ ਚ ਰਿਵੀਜ਼ਨ ਕੀਤੀ ਇੱਥੇ।
ਸਰ, ਸਾਹਮਣੇ ਦੇਖ ਕੇ ਫਿਰ।
ਹੁਣ ਅਸੀਂ ਆਰਗਿਊ ਕਰਕੇ ਆਏ ਜੀ, ਇਹਦੇ ਚ ਬੰਦੇ ਵੀ ਸਾਰੇ ਇੱਥੇ ਪੇਸ਼ ਲਿਆਏ, ਪ੍ਰੋਡਕਸ਼ਨ ਵਾਰੰਟ ਤੇ ਲਿਆਏ ਸੀ ਕਰਤੇ। ਇੱਕ ਬਹੁਤ ਬੋਗਸ ਫੈਕਟਸ ਦੇ ਨਾਲ ਇੱਕ ਝੂਠਾ ਕੇਸ ਇਹਨਾਂ ਤੇ ਪਾਇਆ ਗਿਆ, ਸਿਰਫ ਇਸ ਕਰਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਦੇ ਬ੍ਰਦਰ ਨੇ ਤੇ ਇਹਨਾਂ ਨੂੰ ਮਤਲਬ ਡਿਫੇਮ ਕਰਨਾ ਚਾਹੁੰਦੇ ਪੂਰੀ ਫੈਮਿਲੀ ਨੂੰ।
ਸਰ, ਰਿਮਾਂਡ ਕਿੰਨਾ ਮਿਲਿਆ?
ਸਰ, ਰਿਮਾਂਡ ਦਾ ਆਰਡਰ ਇਹਨਾਂ ਨੇ ਰਿਜ਼ਰਵ ਰੱਖਿਆ ਹੋਇਆ ਜੀ ਤੇ ਆਰਗੂਮੈਂਟਸ ਹੋ ਗਏ ਨੇ,
ਅਜੇ ਆਰਡਰ ਰਿਜ਼ਰਵ ਰੱਖਿਆ ਕੋਰਟ ਨੇ, ਆਰਗੂਮੈਂਟ ਹੋ ਗਿਆ ਆ। ਹਾਂਜੀ,
ਹਾਂ
ਆਰਡਰ ਰਿਜ਼ਰਵ ਆ, ਆਰਡਰ ਥੋੜੀ ਦੇਰ ਤੱਕ ਪਤਾ ਲੱਗ ਜਾਊਗਾ।
ਸਰ, ਕੋਈ
ਪਤਾ ਲੱਗ ਜਾਏਗਾ।
ਕੀ ਬੇਲ
ਬੇਲ ਦਾ ਵੀ, ਬੇਲ ਵਗੈਰਾ ਵੀ ਲਗਾਏਗੀ ਫੈਮਿਲੀ ਵੱਲੋਂ ਕੋਈ?
ਜੀ ਸਰ, ਬੇਲ ਹਰਪ੍ਰੀਤ ਦੀ ਬੇਲ ਫਾਈਲ ਹੈ ਜੀ।
ਬੇਲ ਇਹਦੀ ਫਾਈਲ।
ਹਾਂ ਹਾਂ
ਹਾਂਜੀ।
ਪੁਲਿਸ ਦਾ ਕਹਿਣਾ ਕਿ ਮੌਕੇ ਤੋਂ ਕਿਹੜੇ ਬਰਾਮਦੀ ਵੀ ਸਮਾਨ ਹੋਇਆ ਹੈ, ਕਿਤਨੇ ਨਸ਼ਾ
ਕੀ ਲੱਗਦਾ ਰਿਜ਼ਲਟ ਕੀ ਹੋਣਗੇ?
ਲਾਈਟਰ ਵੀ ਬਰਾਮਦ ਕੀਤਾ ਗਿਆ ਤੇ ਹੋਰ ਵੀ ਸਮਾਨ।
ਆਈਸ ਦਿੱਤੀ ਸੀ, ਉਹਦੀ ਮੌਕੇ ਤੋਂ ਗ੍ਰਿਫਤਾਰ ਕਿਹੜਾ ਪੁਲਿਸ ਵੱਲੋਂ ਰੇਡ ਕਰਕੇ ਕੀਤਾ ਗਿਆ।
ਯਾਰ।
ਦੇਖੋ ਜੀ, ਜਿਹੜਾ ਮੌਕੇ ਤੋਂ
ਸਰ, ਕੈਮਰੇ ਨੂੰ ਦੇਖ ਕੇ
ਜੀ ਸਰ।
ਜੀ ਮੇਰੀ
ਸਰ, ਕੈਮਰੇ ਨੂੰ ਦੇਖ ਕੇ ਯਾਰ।
ਜੀ ਜੀ
ਹਾਂਜੀ ਹਾਂਜੀ।
ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ।
ਜੀ
ਫਿਲੌਰ ਦੀ ਅਕਰੈਂਸ ਬਣਾਈ, ਫਿਲੌਰੋਂ ਚੱਕਿਆ ਹੀ ਨਹੀਂ। ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਆ, ਜੋ ਦੋਨਾਂ ਮੁਲਜ਼ਮਾਂ ਨਾਲ ਗੱਲਬਾਤ ਹੋਈ ਆ, ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ। ਇਹਨਾਂ ਨੂੰ ਫੋਲੋ ਕਰਦੀ ਆ ਰਹੀ ਸੀ ਗੱਡੀ ਕੋਈ, ਜੋ ਇਹਨਾਂ ਨੇ ਮੈਨੂੰ ਦੱਸਿਆ, ਫੋਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਆਪਣਾ ਇਸ ਕੇਸ 'ਚ ਇੰਡਲਜ ਕਰਨ ਲਈ ਸਿਰਫ।
ਨਹੀਂ, ਲਾਡੋਵਾਲ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਕੀਤਾ ਹੈ।
ਨਹੀਂ ਜੀ ਨਹੀਂ, ਲਾਡੋਵਾਲ ਟੋਲ ਪਲਾਜ਼ਾ ਕੱਟ ਕੇ ਅੱਗੇ ਫਿਲੌਰ ਤੇ ਗੁਰਾਇਆਂ ਦੇ ਵਿੱਚ, ਜਿੱਥੇ ਕਹਿ ਰਹੇ ਜੀ ਕਿ ਪੱਧਰੇ ਸੜਕ ਤੇ ਇਹ ਨਸ਼ਾ ਕਰ ਰਹੇ ਸੀ।
ਜੀ, ਗੱਡੀ ਦੇ ਵਿੱਚ
ਨਸ਼ਾ ਕਰਨਾ ਜਿਹਨੇ ਪੱਧਰੇ ਸੜਕ ਤੇ ਥੋੜੀ ਕਰੂਗਾ, ਇੱਕ ਸਮਝਣ ਵਾਲੀ ਗੱਲ ਆ।
ਜੀ।
ਅੱਛਾ, ਇੱਕ ਰਿਪੋਰਟ ਜਿਹੜੀ ਪੋਜ਼ਿਟਿਵ ਜਿਹੜੀ ਆਈ
ਐਜ਼ ਪਰ
ਸਰ, ਇਹ ਵੀ।
ਦੇਖੋ, ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ harpreet singh ਆ, ਇਹ ਜਿਮ ਦਾ ਐਡਿਕਟ ਆ, ਜਿਮ ਜਾਂਦਾ, ਉਹਦੇ 'ਚ ਥੋੜੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ, ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਲਵ ਅਹ ਕੀ ਨਾਮ, ਲਵਪ੍ਰੀਤ ਸਿੰਘ ਆ। ਲਵਪ੍ਰੀਤ ਸਿੰਘ ਦਾ ਵੀ ਇਹੀ ਆ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ।
ਜੀ, ਕੀ ਇਹ ਕਿਹੜੇ ਮੌਕੇ
ਅੱਛਾ, ਇਹ ਕਿਸ ਤਰੀਕੇ ਦਾ
ਕਾਫੀ ਲੰਬਾ ਸਮਾਂ ਬਹਿਸ ਕੀਤੀ ਗਈ ਹੈ।
ਤੇ ਪੁਲਿਸ ਕਹਿ ਰਹੀ ਹੈ ਬਰਾਮਦੀ ਹੋਈ ਹੈ ਜੋ ਨਸ਼ੇ
ਜੀ
ਉਹ ਕੀ ਮਾਮਲਾ ਵਾ?
ਦੇ ਪੀਂਦੇ ਦੇ ਵਿੱਚ, ਉਹਦੇ ਵਿੱਚ ਜੋ ਸਾਰਾ ਕੁਝ ਪੁਲਿਸ ਦਾ?
ਚਾਰ ਗ੍ਰਾਮ ਆਈਸ ਜੋ ਫੜਿਆ ਗਿਆ ਉਸ
ਦੇਖੋ, ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ, ਇਹਨਾਂ ਨੇ ਐਫ ਆਈ ਆਰ ਦੇ ਵਿੱਚ ਲਿਖਿਆ ਪਾਊਡਰ, ਇੰਟੌਕਸੀਕੈਂਟ ਪਾਊਡਰ ਇੰਟੌਕਸੀਕੈਂਟ ਪਾਊਡਰ ਲਿਖਿਆ ਇਹਨਾਂ ਨੇ।
ਜੀ,
ਮੀਨਵਾਈਲ ਐਸਐਸਪੀ ਸਾਹਿਬ ਕਾਨਫਰੰਸ ਲਾ ਰਹੇ ਆ ਕਿ ਆਈਸ ਡਰੱਗ ਮਿਲਿਆ। ਉਹ ਸਾਲਟ ਦਾ ਰਿਪੋਰਟ ਤਾਂ ਆਈ ਨਹੀਂ, ਇਹਨਾਂ ਨੂੰ ਕਿੱਦਾਂ ਪਤਾ ਆਈਸ ਮਿਲਿਆ?
ਜੀ
ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸੀ ਆਈਸ ਲਿਖਿਆ। ਐਫ ਆਈ ਆਰ ਤੇ ਇਹਨਾਂ ਦਾ ਰਿਮਾਂਡ ਪੇਪਰ ਦੋਨਾਂ ਦੋਨੋਂ ਕੰਟਰਾਡਿਕਟ ਹੋ ਰਹੇ ਆ।
ਤੇ ਇੱਕ ਪੇਟੀਐਮ ਰਾਹੀਂ ਪੇਟੀਐਮ ਰਾਹੀਂ ਪੈਸੇ ਵੀ ਦਿੱਤੇ ਹੈਗੇ ਆ।
ਪੇਟੀਐਮ ਦੇ ਵਿੱਚ ਵੀ ਕਿਹੜੀ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਹੈ?
ਪੇਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ, ਪੇਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ। ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ, ਉਹ ਅੱਜ ਵੀ ਪੇਸ਼ ਨਹੀਂ ਕੀਤਾ।
ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਵਾ, ਕਿਹੜਾ ਦੱਸਿਆ ਜਾ ਰਿਹਾ ਉਸਨੇ, ਉਹ ਸੰਦੀਪ ਅਰੋੜਾ, ਉਹਦਾ ਕੀ ਰੋਲ ਹੈ?
ਲੁਧਿਆਣੇ ਦਾ ਜੀ ਸੰਦੀਪ ਅਰੋੜਾ, ਸੰਦੀਪ ਅਰੋੜਾ ਫੜਿਆ ਗਿਆ।
ਤਸਕਰ ਨਾਲ ਫੜਿਆ ਗਿਆ।
ਦੇਖੋ, ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ, ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜ਼ਮਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ ਅੰਮ੍ਰਿਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ।
ਜੀ।
ਮੋਰ ਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ ਅਰੋੜਾ ਫੜਿਆ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਫੜਿਆ ਗਿਆ ਉਹ।
ਜੀ।
ਕੰਜ਼ੰਪਸ਼ਨ 'ਚ ਸਾਨੂੰ ਫੜਿਆ, ਨਾ ਕਿ ਸਾਨੂੰ ਉਨੱਤੀ 'ਚ।
ਕੀ ਉਹ ਸਪਲਾਈ ਕੀਤੀ ਸੀ ਉਸਨੇ, ਉਸ ਅ, ਅਮ, ਜੋ ਹੈ ਸਪਲਾਈ ਕੀਤੀ ਸੀ ਸੰਦੀਪ ਅਰੋੜੇ ਨੇ?
ਸੰਦੀਪ ਅਰੋੜੇ ਨੇ।
ਦੇਖੋ ਜੀ, ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ।
ਜੀ।
ਇਹਨਾਂ ਨੇ ਸਿਰਫ ਚਾਰ ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਆ।
ਜੀ।
ਜਦੋਂ ਅੱਗੇ ਟ੍ਰਾਇਲ ਟ੍ਰਾਇਲ ਚੱਲਣਾ, ਇੱਕ ਮਿੰਟ ਮੈਂ ਗੱਲ ਪੂਰੀ ਕਰ ਲਾਂ, ਜਦੋਂ ਟ੍ਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ it's a bogus case, nothing else.
ਅੱਛਾ, ਆਖਰੀ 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 ਵਕੀਲ ਸਾਹਿਬ, ਆਖਰੀ ਸਵਾਲ ਹੈਗਾ ਕਿ ਰਿਮਾਂਡ ਕਿੰਨਾ ਮੰਗਿਆ ਹੈਗਾ ਤੇ ਜੱਜ ਸਾਹਿਬ ਦੇ ਆਰਡਰ ਕੀ ਹੈਗੇ ਨੇ?
ਜੀ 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 ਦੇਖੋ ਜੀ, ਰਿਮਾਂਡ ਇਹਨਾਂ ਨੇ ਮੰਗਿਆ ਸੀਗਾ ਦਸ ਦਿਨ ਦਾ।
ਅੱਛਾ ਜੀ।
ਜੱਜ ਸਾਹਿਬ ਦੇ ਆਰਡਰਸ ਜੋ ਹੈਗੇ ਉਹ ਆ ਜਾਣਗੇ ਥੋੜੀ ਦੇਰ 'ਚ।
ਤੁਹਾਡੇ ਸਾਹਮਣੇ ਕਿੰਨੇ ਦਿਨ ਦਾ ਕਿਹੜਾ ਰਿਮਾਂਡ ਹੈ, ਕੋਰਟ ਵੱਲੋਂ ਦਿੱਤਾ ਜਾਏਗਾ ਜਾਂ ਨਹੀਂ ਵੀ?
ਉਸ ਦੇਖੋ, ਕੋਰਟ ਦਾ ਆਰਡਰ ਆ, ਜੋ ਕੋਰਟ ਕਰੇਗੀ ਉਹ ਮਨਜ਼ੂਰ ਕਰਨਾ ਪਏਗਾ, ਪਰ ਕੋਰਟ ਨੇ ਹਜੇ ਤੱਕ ਕੋਈ ਆਰਡਰ ਨਹੀਂ ਦਿੱਤਾ ਹੈਗਾ ਜੀ।
ਜੀ।
ਜੋ ਆਰਡਰ ਦੇਣਗੇ ਉਹ ਸਾਰਾ ਸਾਹਮਣੇ ਆਈ ਜਾਣਾ।
ਠੀਕ ਹੈ।
ਹਾਂਜੀ,
ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਹਾਲੇ ਛੇ ਸੱਤ ਦਿਨ ਦਾ ਸਮਾਂ ਹੋਇਆ ਜਦੋਂ ਫਿਲੌਰ ਕੋਰਟ 'ਚ ਪੇਸ਼ ਕੀਤਾ, ਤੱਥ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਚੇਂਜ ਕੀਤੇ ਜਾਂ ਕਿਹੜੀਆਂ ਇਹੋ ਜਿਹੀਆਂ ਲੋੜਾਂ ਸਾਹਮਣੇ ਆ ਗਈਆਂ? ਕਿਉਂਕਿ ਜਿਸ ਤਰੀਕੇ ਨਾਲ ਕੋਰਟ ਨੇ ਡਿਨਾਈ ਕੀਤਾ ਸੀ ਰਿਮਾਂਡ ਦੇਣ ਤੋਂ, ਅੱਜ ਨਵੇਂ ਫੈਕਟਸ ਕੀ ਸਾਹਮਣੇ ਆਏ ਤੇ ਦੋ ਦਿਨ ਦੀ ਰਿਮਾਂਡ ਦੀ ਗੱਲ ਆਖ ਕੇ ਗਏ ਨੇ ਐਸਐਚਓ ਸਾਹਿਬ?
ਦੇਖੋ ਜੀ, ਨਵੇਂ ਫੈਕਟਸ ਇਦਾਂ ਦੇ ਕੋਈ ਸਾਹਮਣੇ ਨਹੀਂ ਆਏ ਹੈਗੇ। ਜੁਡੀਸ਼ੀਅਲ ਮੈਜਿਸਟ੍ਰੇਟ ਦੀ ਕੋਰਟ 'ਚ ਫਿਲੌਰ ਇਹਨਾਂ ਨੇ ਜਿਹੜੀ ਐਵੀਡੈਂਸ ਪੇਸ਼ ਕਰਨੇ ਸੀਗੇ ਉਹੀ ਕੀਤੇ ਸੀਗੇ, ਉਹੀ ਇੱਥੇ ਪੇਸ਼ ਕੀਤੇ ਆ। ਨੀਚੇ ਇੱਕ ਵੀਡੀਓ ਜਿਹੜੀ ਇਹਨਾਂ ਨੇ ਬਣਾਈ ਮੌਕੇ ਤੇ, ਉਹ ਇਹਨਾਂ ਨੇ ਪੇਸ਼ ਨਹੀਂ ਕੀਤੀ ਮੈਜਿਸਟ੍ਰੇਟ ਸਾਹਿਬ ਦੀ ਕੋਰਟ 'ਚ।
ਹੂੰ ਹੂੰ
ਉੱਪਰ ਸੈਸ਼ਨ ਕੋਰਟ 'ਚ ਵੀ ਇਹਨਾਂ ਨੇ ਅੱਜ ਵੀਡੀਓ ਹਜੇ ਤੱਕ ਪੇਸ਼ ਨਹੀਂ ਕੀਤੀ। ਮੇਰੇ ਖਿਆਲ ਪੌਣੇ ਚਾਰ ਹੋ ਗਏ ਆ ਤੇ ਇਹਨਾਂ ਨੇ ਕੋਈ ਵੀ ਵੀਡੀਓ ਨਹੀਂ ਐਸੀ ਪੇਸ਼ ਕੀਤੀ ਹੈਗੀ ਜਿਹਦੇ ਵਿੱਚ ਅਸੀਂ ਕਹਿ ਸਕੀਏ ਕਿ ਜੀ ਆਪਣਾ ਇਹਨਾਂ ਨੇ ਇਹਨਾਂ ਨੂੰ ਫੜਿਆ ਤੇ ਵੀਡੀਓ ਬਣਾਈ ਤੇ ਕੰਜ਼ਿਊਮ ਕਰਦੇ ਫੜੇ ਗਏ।
ਹੂੰ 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 ਹੁਣ ਪੁਲਿਸ ਨੇ ਅੱਜ ਕੀ ਨਵਾਂ ਤਰਕ ਦਿੱਤਾ ਜਿਹੜਾ ਦੋ ਦਿਨ ਦੀ ਰਿਮਾਂਡ ਦੀ ਗੱਲ ਜਿਹੜੀ ਹੈ ਕਿ ਉਹਨਾਂ ਨੂੰ ਅਪਰੂਵ ਹੋਇਆ ਵਾ?
ਐਸਾ ਕੁਝ ਨਹੀਂ ਹੈਗਾ।
ਦੇਖੋ ਜੀ, ਹਜੇ ਸਾਨੂੰ ਅਸੀਂ ਤਾਂ ਆਰਡਰ ਲੈ ਕੇ ਨਹੀਂ ਆਏ।
ਬਿਲਕੁਲ ਠੀਕ ਹੈ।
ਠੀਕ ਹੈ ਜੀ, ਹੁਣੀ ਅਸੀਂ ਆਏ ਆ ਨੀਚੇ ਤੇ ਹਜੇ ਆਰਡਰ ਕੋਈ ਨਹੀਂ ਹੋਇਆ ਹੈਗਾ।
ਐਸਐਚਓ ਸਾਹਿਬ ਕਹਿ ਕੇ ਗਏ ਕਿ ਦੋ ਦਿਨ ਦਾ ਰਿਮਾਂਡ ਦੀ ਗੱਲ ਆਖੀ ਗਏ ਵਾਈਟ ਦੇ ਵਿੱਚ। ਓਕੇ।
ਓਕੇ ਜੀ, ਇਹਦੇ 'ਚ ਕੋਈ ਰਿਮਾਂਡ ਨਹੀਂ, ਹਜੇ ਨਹੀਂ ਹੈਗਾ ਕੋਈ ਕੋਈ ਵੀ ਆਰਡਰ।
ਹੂੰ
ਚਾਰ ਸਾਢੇ ਚਾਰ ਤੋਂ ਬਾਅਦ ਆਰਡਰ ਹੋਏਗਾ ਇਹਦੇ 'ਚ। ਤੇ ਉਸ ਤੋਂ ਬਾਅਦ ਜੀ ਜਿਹੜਾ ਕੋਈ ਨਵਾਂ ਤਰਕ ਤੁਸੀਂ ਕਹਿ ਰਹੇ ਹੋ, ਨਵਾਂ ਤਰਕ ਇਹਦੇ 'ਚ ਕੋਈ ਪੇਸ਼ ਨਹੀਂ ਹੋਇਆ, ਉਹੀ ਪੁਰਾਣੇ ਤਰਕ ਨੇ ਸਾਰੇ।
ਹੂੰ ਹੂੰ
ਪਰ ਇਹਦੇ ਵਿੱਚ ਮੈਂ ਇੰਨੀ ਗੱਲ ਜ਼ਰੂਰ ਮੰਨਦਾ ਕਿ ਡਿਫੇਮ ਕਰਨ ਨੂੰ ਇਹਨਾਂ ਨੇ ਦੁਬਾਰਾ ਰਿਵੀਜ਼ਨ ਇੱਥੇ ਫਾਈਲ ਕੀਤੀ ਹੈ ਰਿਮਾਂਡ ਦੀ।
ਮਤਲਬ ਕਿ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜੋ ਪਰਿਵਾਰ ਵੱਲੋਂ ਵੀ ਗੱਲ ਆਖੀ ਜਾ ਰਹੀ ਹੈ, ਡੀਫੇਮ ਕਰਨ ਦਾ ਹੀ ਸਿਰਫ ਮਕਸਦ ਹੈ, ਹੋਰ ਕੁਝ ਨਹੀਂ ਇਹਦੇ ਵਿੱਚ?
ਨਹੀਂ, ਕੋਈ ਹੋਰ ਮਕਸਦ ਨਹੀਂ ਜੀ, ਇਹ ਸਿਰਫ ਆਪਣੇ ਐਂਟੀ ਜਿਹੜੇ ਐਮਪੀ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਲੋਕ ਸਭਾ ਦੇ ਮੈਂਬਰ ਬਣੇ ਨੇ ਨਵੇਂ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਡੀਫੇਮ ਕਰਨ ਲਈ ਇਹ ਐਫ ਆਈ ਆਰ ਦਰਜ ਕੀਤੀ ਗਈ ਆ।
ਹੂੰ ਹੂੰ
ਸਾਰਾ ਕੁਝ ਡੀਫੇਮ ਕਰਨ ਲਈ ਆ, ਪੋਲੀਟੀਕਲੀ ਮੋਟੀਵੇਟਿਡ ਕੇਸ ਆ ਇਹ, only to satisfy their political leader, nothing else.
ਹੂੰ Gurdeep ji, ਮੈਂ ਇੱਕ ਤੁਹਾਡੇ ਕੋਲ ਵੀ ਗੱਲ ਜਾਣਨੀ ਚਾਹਾਂਗਾ ਕਿ ਚਾਰ ਗ੍ਰਿਫਤਾਰੀਆਂ ਹੁਣ ਤੱਕ ਮੁੱਖ ਤੌਰ ਤੇ ਹੋ ਗਈਆਂ। ਪੁਲਿਸ ਇੱਕ ਗੱਲ ਕਹਿੰਦੀ ਹੈ ਕਿ ਅਸੀਂ ਡਰੱਗ ਪੈਡਲਰਸ ਦੇ ਨਾਲ ਜਿਸ ਤਰੀਕੇ ਨਾਲ ਹਰਪ੍ਰੀਤ ਦੀ ਸ਼ਮੂਲੀਅਤ ਸੀਗੀ, ਉਹਨੂੰ ਐਸਟੈਬਲਿਸ਼ ਕਰਨਾ ਵਾ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਸ ਚੀਜ਼ ਨੂੰ ਅਸੀਂ ਇਸ ਤਰ੍ਹਾਂ ਦੇਖਦੇ ਹਾਂ, ਪੁਲਿਸ ਕੋਲ ਹਜੇ ਤੱਕ ਕੋਈ ਵੀ ਠੋਸ ਐਵੀਡੈਂਸ ਹੈ ਨਹੀਂ ਗੀ।
ਹਾਂ।
ਸਿਰਫ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਹੀ ਇਹਨਾਂ ਨੂੰ ਚੈਨ ਨੂੰ ਗਾਹਾਂ ਤੋਂ ਗਾਹਾਂ ਇੰਪਲੀਮੈਂਟ ਕਰੀ ਜਾਂਦੀ ਹੈ ਜੀ।
ਹੂੰ
ਅਗਰ ਅਸੀਂ ਦੇਖੀਏ ਜਾਵੇ ਕਿ ਹਾਂ ਵੀ ਇਹਨਾਂ ਦੀ ਪ੍ਰੀਵੀਅਸ ਕੋਈ ਇਹਨਾਂ ਤੇ ਐਨਡੀਪੀਐਸ ਦਾ ਪਰਚਾ ਹੋਵੇ ਪਰਚਾ ਹੋਵੇ ਜਾਂ ਕੋਈ ਹੋਰ ਇਹਨਾਂ ਦਾ ਪੁਲਿਸ ਰਿਕਾਰਡ 'ਚ ਇਦਾਂ ਦਾ ਹੋਵੇ, ਅਜਿਹਾ ਕੁਝ ਨਹੀਂਗਾ।
ਹੂੰ
ਇਹ ਸਿਰਫ ਪੋਲੀਟੀਕਲ ਫੇਮ ਕਰਕੇ ਹੀ ਇਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ, ਅਦਰਵਾਈਜ਼ ਕੋਈ ਨਵਾਂ ਇਸ਼ੂ ਜਾਂ ਨਵੀਂ ਕੋਈ ਐਵੀਡੈਂਸ ਹੈ ਨਹੀਂ ਇਹਨਾਂ ਕੋਲ।
ਇੱਕ ਗੱਲ ਹੋਰ ਵੀ ਆਖੀ ਜਾ ਰਹੀ ਹੈ ਵਕੀਲ ਸਾਹਿਬ ਕਿ ਇਹ ਇੱਕ ਪਹਿਲੀ ਵਾਰੀ ਨਹੀਂ, ਕਈ ਵਾਰ ਜਿਹੜਾ ਕਿ ਸੰਦੀਪ ਦੇ ਜਿਹੜਾ ਕਿ ਟੱਚ ਸੀਗੇ। ਉਹ ਕਿੰਨੇ ਵਾਰੀ ਪੁਲਿਸ ਜਿਹੜਾ ਕਿ ਕਲੇਮ ਕਰਦੀ ਹੈ?
ਦੇਖੋ, ਪੁਲਿਸ ਪ੍ਰੂਵ ਨਹੀਂ ਕਰ ਪਾਈ ਇਹਦੇ 'ਚ।
ਕਿੰਨੀ ਵਾਰੀ ਵੈਸੇ ਕੋਰਟ ਦੇ ਵਿੱਚ ਗੱਲ ਆਖੀ ਕਿ ਕਈ ਵਾਰੀ ਉਹਨਾਂ ਨੂੰ ਮਿਲ ਚੁੱਕੇ ਨੇ?
ਨਹੀਂ, ਕੋਰਟ 'ਚ ਇਹਨਾਂ ਨੇ ਐਸੀ ਗੱਲ ਗੱਲ ਨਹੀਂ ਕੀਤੀ, ਨਾ ਹੀ ਪੁਲਿਸ ਕੋਈ ਐਸੀ ਗੱਲ ਆਪਣਾ ਪ੍ਰੂਵ ਕਰ ਪਾਈ ਹੈ ਕਿ ਇਹ ਸੰਦੀਪ ਦੇ ਟੱਚ 'ਚ ਨੇ।
ਠੀਕ ਹੈ। ਹੂੰ ਬਿਲਕੁਲ ਠੀਕ ਹੈ।
ਠੀਕ ਹੈ ਜੀ। ਮੋਰ ਓਵਰ ਸੰਦੀਪ ਤੋਂ ਅਗਰ ਅਸੀਂ ਕੰਜ਼ਿਊਮ ਲੈ ਕੇ ਕੰਜ਼ਿਊਮ ਕੀਤਾ ਵੀ ਆ ਤਾਂ ਉਹ ਤਾਂ ਕੰਜ਼ਿਊਮ ਕਰ ਲਿਆ, ਹੁਣ ਸਾਡੇ ਕੋਲੋਂ ਕੀ ਕਰਨਾ ਇਹਨਾਂ ਨੇ?
ਹਾਂ
ਅਸੀਂ ਸੰਦੀਪ ਕੋਲੋਂ ਲਿਆ, ਸੰਦੀਪ ਅਰੈਸਟ ਹੋ ਗਿਆ।
ਹਾਂ ਹੂੰ
ਸੰਦੀਪ ਨੇ ਅੱਗੇ ਮਨੀਸ਼ ਕੋਲੋਂ ਲਿਆ, ਉਹ ਅਰੈਸਟ ਹੋ ਗਿਆ। ਰਿਮਾਂਡ ਤੇ ਉਹ ਬੰਦੇ ਦੋਨੋਂ ਹੀ ਲਏ ਸੀ ਪੁਲਿਸ ਨੇ, ਤੇ ਹੁਣ ਸਾਡੇ ਕੋਲੋਂ ਕੀ ਕਰਾਣਾ ਇਹਨਾਂ ਨੇ?
ਬਿਲਕੁਲ ਠੀਕ ਹੈ।
ਅਸੀਂ ਤਾਂ ਕੰਜ਼ਿਊਮ ਕਰਨ ਨੂੰ ਲਿਆ ਸੀ ਨਾ as per F I as per F I R.
ਹੂੰ ਉਮੀਦ ਹੈ ਦੋ ਦਿਨ ਦੇ ਵਿੱਚ ਕੋਈ ਨਵਾਂ ਫੈਕਟ ਸਾਹਮਣੇ ਆਏਗਾ ਜਿਸ ਤਰੀਕੇ ਨਾਲ।
ਬਿਲਕੁਲ ਜੀ, ਬਿਲਕੁਲ, ਸਭ ਕੁਝ ਸਾਹਮਣੇ ਆਊਗਾ ਹੀ, ਜਦੋਂ ਟ੍ਰਾਇਲ ਚੱਲਣਾ ਉਦੋਂ ਵੀ ਸਾਹਮਣੇ ਆ ਜਾਣਾ ਸਾਰਾ ਕੁਝ।
ਹੂੰ ਬਲਕਿ ਪੋਲੀਟੀਕਲ ਮੋਟੀਵੇਟਿਡ ਇੱਕ ਕੇਸ ਹੈ ਜਿਸ ਤਰੀਕੇ ਦੇ ਨਾਲ ਬਣਦਾ ਰਿਹਾ ਅਸਲੇ ਬਣ।
ਬਿਲਕੁਲ ਐਗਜ਼ੈਕਟਲੀ, ਬਿਲਕੁਲ ਐਗਜ਼ੈਕਟਲੀ, ਨਥਿੰਗ ਐਲਸ।
ਠੀਕ ਠੀਕ ਠੀਕ
ਯੈਸ, ਬੋਗਸ ਫੈਕਟਸ ਨੇ ਇਸ ਕੇਸ ਦੇ ਬਿਲਕੁਲ।
ਠੀਕ ਹੈ। ਯਾਰ, ਇਹ ਨਵੀਂ ਜਿਹੜੀ ਹੈ ਕਿ ਹੁਣ ਤਰਕ ਦਿੱਤਾ ਕਿ ਕਿਸ ਤਰੀਕੇ ਨਾਲ ਕੀ ਛਾਣ ਛਾਣਬੀਨ ਹੋਣੀ ਚਾਹੀਦੀ ਹੈ, ਕਿਹੜੇ ਗਰਾਊਂਡ ਕੀ ਹੈ, ਥੋੜਾ ਇਹਦੇ ਬਾਰੇ ਦੱਸੋ ਕਿ ਜਿਹੜਾ ਦੁਬਾਰਾ ਕੋਰਟ ਵਿੱਚ ਇੱਥੇ ਜਲੰਧਰ ਆਉਣਾ ਪਿਆ ਜਦੋਂ ਪਹਿਲਾਂ ਮਿਲਿਆ ਨਹੀਂ।
ਤਾਂ ਹੁਣ ਪੁਲਿਸ ਰਿਮਾਂਡ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਹੋਏਗੀ, ਫਿਰ ਉਹਦਾ ਅਗਲਾ ਬਿਊਰੋ।
ਐਸਐਸਓ ਸਾਹਿਬ, ਇੱਕ ਗੱਲ ਜਾਣਨੀ ਚਾਹਾਂਗਾ ਕਿ ਹੁਣ ਫੈਕਟ ਜਿਹੜੇ ਅਗਲੇ ਹੋਰ ਕਿਹੜੇ ਸਾਹਮਣੇ ਆਏ ਨੇ ਕਿ ਜਿਹਨੂੰ ਹੋਰ ਵਾਸਤੇ ਹੁਣ ਰਿਮਾਂਡ ਜਿਹੜਾ ਜ਼ਿਆਦਾ ਹੀ ਜ਼ਰੂਰੀ ਜਿਹੜਾ ਸੀਗਾ, ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦੇ ਦਿਓ ਕਿ ਅੱਗੇ ਕਿਹੜੀ ਚੇਨ ਐਸਟੈਬਲਿਸ਼ ਕਰਨੀ ਹੈ।
ਉਹ ਪਹਿਲੇ ਦਿਨ ਵਿੱਚ ਕਰ ਯਾਰ। ਰਿਮਾਂਡ ਡਿਕਲਾਈਨ ਹੋਣ ਕਾਰਨ ਅੱਜ ਦੁਬਾਰਾ ਲਿਆ ਗਿਆ।
ਦੋ ਦਿਨ ਦਾ ਹੁਣ ਮਿਲਿਆ ਰਿਮਾਂਡ। ਠੀਕ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਜੋ ਨਸ਼ੇ ਸਮੇਤ jalandhar police ਨੇ ਗ੍ਰਿਫਤਾਰ ਕੀਤਾ ਸੀ। ਇਸ ਮਾਮਲੇ ਨੂੰ ਲੈ ਕੇ ਦੋਸਤੋ, ਹਰਪ੍ਰੀਤ ਸਿੰਘ ਦੇ ਵਕੀਲ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ ਤੇ ਪੁਲਿਸ ਵੱਲੋਂ ਉਹਨਾਂ ਦਾ ਦੋ ਦਿਨਾਂ ਦਾ ਰਿਮਾਂਡ ਵੀ ਲਿੱਤਾ ਗਿਆ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਸਾਡੇ YouTube channel Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।